ਦੁਨੀਆ ਤੇ ਵਸਦੇ ਹੋ ਸਿੱਖੋ, ਅੱਜ ਤੁਹਾਡੇ ਹਿਰਦੇ ਵਲੂੰਧਰੇ ਜਾਣਗੇ ਕਿ ਆਹ ਗਧੇਆਲ ਕੀ ਬੋਲਦਾ, ਤੁਹਾਨੂੰ ਸੁਣਾਉਨੇ ਆ, ਤੁਸੀਂ ਸੁਣ ਲਵੋ ਧਿਆਨ ਦੇ ਨਾਲ, ਸਾਰਾ ਕੁਝ ਸੁਣਿਓ ਜੋ ਇਹ ਕਹਿ ਰਿਹਾ।
ਇਹ ਹੁਕਮ ਜਾਰੀ ਕੀਤਾ ਕਿ ਜੋ ਅੱਜ ਤੋਂ ਕਰੀਬ 90 ਸਾਲ ਪਹਿਲਾਂ 1930 ਦੇ ਵਿੱਚ ਜਿਹੜੀ ਇੱਕ ਰਹਿਤ ਮਰਯਾਦਾ ਜਿਹੜੀ ਹੈ ਬਣਾਈ ਗਈ ਸੀ, ਜਿਹਦੇ ਵਿੱਚ ਸਾਰੀਆਂ ਸੰਪਰਦਾਵਾਂ, ਸਾਰੀਆਂ ਸਿੱਖ ਜਥੇਬੰਦੀਆਂ, ਸਾਰਾ ਜਿਹੜਾ ਸਿੱਖਾਂ ਦਾ ਅੰਗ ਜਿਹੜਾ ਉਸ ਵਿੱਚ ਸ਼ਾਮਲ ਸੀ ਤੇ ਉਹਨਾਂ ਵੱਲੋਂ ਜਿਹੜੀ ਹੈ ਪ੍ਰਵਾਨਿਤ ਕੀਤੀ ਗਈ ਸੀ।
ਗੁਰੂ ਦੀ ਇਹ ਸੰਗਤ ਤੇ ਬੜਾ ਦੁੱਖ ਹੋ ਰਿਹਾ, ਜਿਹੜੇ ਸ਼ਬਦ ਸਾਨੂੰ ਨਹੀਂ ਬੋਲਣੇ ਚਾਹੀਦੇ ਅੱਜ ਉਹ ਵੀ ਬੋਲਣੇ ਪੈਣੇ ਨੇ, ਕਿਉਂਕਿ ਇਹ ਅੱਗਿਓਂ ਬੋਲਦੇ ਨਹੀਂ ਤਾਂ ਬੋਲਣੇ ਪੈਣੇ ਨੇ। ਸਾਡੇ ਗੁਰੂਆਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ, ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਰਬਾਦ ਕੀਤਾ, ਅੱਜ ਉਹਨਾਂ ਦੇ ਲੋਗੋ ਨੂੰ ਇਹ ਖੰਡਾ ਦੱਸਦੇ ਨੇ। ਜੋ ਅਖੌਤੀ ਜਥੇਦਾਰ ਆ, ਦੋਨਾਂ ਨੂੰ ਇਹ ਸ਼ਬਦ ਬੋਲਦੇ ਆ ਕਿ ਜੇ ਤੁਸੀਂ ਸੱਚਮੁੱਚ ਦੋ ਮਾਂ ਪਿਓ ਦੇ ਹੋ, ਹਰਾਮ ਦੇ ਨਹੀਂ ਹੈਗੇ, ਤਾਂ ਤੁਸੀਂ ਇਹ ਗੱਲ ਦਾ ਜਵਾਬ ਦੇ ਦਿਓ ਸੰਗਤ ਨੂੰ ਕਿ ਸਾਡੇ 10 ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਪਾਪੀਓ ਜਿਹੜਾ ਤੁਸੀਂ ਰੁਮਾਲਿਆਂ ਤੇ ਠੋਕ ਦਿੱਤਾ, ਆ ਝੰਡਿਆਂ ਦੇ ਉੱਤੇ ਚਿਪਕਾ ਦਿੱਤਾ, ਆ ਉੱਤੇ ਜਿਹਦੇ ਜੁੱਤੀ ਲਾਈ ਆ, ਇਹਦੀ ਗੱਲ ਕਰਦੇ ਆ। ਆ ਦੂਜੇ ਪਾਸੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ ਵੀ ਦਿਖਾ ਰਹੇ ਆ ਤੇ ਨਿਸ਼ਾਨ ਸਾਹਿਬ ਵੀ ਦਿਖਾ ਰਹੇ ਆ, ਜਿਹੜਾ ਅਕਾਲ ਤਖਤ ਸਾਹਿਬ ਤੇ ਪਹਿਲਾਂ ਸੋਭਤ ਹੁੰਦਾ ਸੀ, ਚੜਿਆ ਹੋਇਆ ਸੀ 1930 ਤੋਂ ਪਹਿਲਾਂ। ਇਸ ਨੇ ਅੱਜ ਖੁਦ ਬੋਲਿਆ ਕਿ ਜੀ ਉਸ ਵੇਲੇ ਪਰੰਪਰਾ ਬਣਾਈ ਗਈ ਸੀ, ਉਹੀ ਪਰੰਪਰਾ ਨੂੰ ਅੱਗੇ ਲੈ ਕੇ ਜਾਣ ਗੁਰਦੁਆਰੇ ਦੀਆਂ ਕਮੇਟੀਆਂ ਦੁਨੀਆ ਤੇ। ਇਹਨੇ ਬੋਲਿਆ ਕਿ 1930 ਦੇ ਵਿੱਚ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਇਹ ਫੈਸਲਾ ਲਿਆ ਕਿ ਜਿਹੜਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜਿਆ ਹੋਇਆ ਦਸਵੇਂ ਪਾਤਸ਼ਾਹ ਦਾ, ਜਿਹਦੇ ਉੱਤੇ ਕਿਰਪਾਨ ਆ, ਵਿਚਾਲੇ ਢਾਲ ਆ, ਥੱਲੇ ਕਟਾਰ ਆ, ਇਹ ਲੋਕਾਂ ਨੂੰ ਭੜਕਾਉਂਦਾ, ਮਤਲਬ ਭੜਕਾਉਂਦਾ ਕਿ ਨੌਜਵਾਨਾਂ ਨੂੰ ਕਹਿੰਦਾ ਕਿ ਸ਼ਸਤਰ ਚੱਕੋ, ਇਸ ਨੂੰ ਤਾਰ ਦੇਣਾ ਚਾਹੀਦਾ। ਇਹ ਸਿੱਖ ਜਥੇਬੰਦੀਆਂ ਨੇ ਫੈਸਲਾ ਲਿਆ। ਉਹ ਸਿੱਖ ਜਥੇਬੰਦੀਆਂ ਭਲਾ ਕਿਹੜੀਆਂ ਸੀ? ਨਹਿਰੂ, ਮਾਸਟਰ ਤਾਰਾ ਚੰਦ, ਜੋ ਤਾਰਾ ਸਿੰਘ ਬਣਾ ਕੇ ਸਿੱਖਾਂ ਦਾ ਲੀਡਰ ਬਣਾ ਕੇ ਨਹਿਰੂ ਨੇ ਕੰਜਰ ਨੇ ਪੇਸ਼ ਕੀਤਾ ਸੀ। ਫਿਰ ਉਸ ਤੋਂ ਬਾਅਦ ਪਟਿਆਲੇ ਵਾਲੇ ਰਾਜੇ, ਜਿਨ੍ਹਾਂ ਦੀ ਫੌਜ ਨੇ ਹਰੀ ਸਿੰਘ ਨਲੂਏ ਦੇ ਪਿੱਠ ਪਿੱਛੇ ਗੋਲੀਆਂ ਮਾਰੀਆਂ ਸੀ, ਸ਼ਹੀਦ ਕਰ ਦਿੱਤਾ ਸੀ, ਕਿਉਂਕਿ ਉਹ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਜ਼ਹਿਰ ਦਿੱਤੀ ਮਜੀਠੀਆਂ ਨੇ, ਉਹ ਬਹੁਤ ਨੇੜੇ ਸੀ ਮਹਾਰਾਜਾ ਰਣਜੀਤ ਸਿੰਘ ਦੇ। ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਤਾਂ ਭੋਗ ਪਾਤਾ, ਰਾਜ ਖਤਮ ਕਰ ਦਿੱਤਾ। ਇਹਨਾਂ ਦੇ ਰਾਜ ਭਾਗ ਉਵੇਂ ਹੀ ਚੱਲਦੇ ਰਹੇ ਪਟਿਆਲੇ ਵਾਲਿਆਂ ਦੇ।
ਇਹਨਾਂ ਨੇ ਫਿਰ ਸਕੀਮ ਬਣਾਈ ਕਿ ਗੁਰੂਆਂ ਦਾ ਨਿਸ਼ਾਨ ਸਾਹਿਬ ਵੀ ਤਾਰਿਆ ਜਾਵੇ, ਲੋਕਾਂ ਨੂੰ ਸ਼ਸਤਰਾਂ ਬੰਨਿਓ ਸੰਗਤ ਨੂੰ ਹਟਾਇਆ ਜਾਵੇ, ਹਟਾ ਦਿੱਤਾ। ਇਹ ਕਾਮਯਾਬ ਹੋ ਗਈ। ਅੱਜ ਪੂਰੀ ਦੁਨੀਆ ਤੇ ਹਰ ਇੱਕ ਗੁਰਦੁਆਰੇ 'ਚ ਪਟਿਆਲੇ ਵਾਲੇ ਲੁੱਚਿਆਂ ਦਾ, ਕੰਜਰਾਂ ਦਾ ਝੰਡਾ ਚੜਿਆ ਹੋਇਆ, ਕੰਜਰਾਂ ਦਾ ਹੀ ਲੋਗੋ ਲੱਗਿਆ ਹੋਇਆ। ਲੋਕਾਂ ਨੇ ਗੱਡੀਆਂ 'ਚ ਕਿੱਥੇ ਕਿੱਥੇ ਚਿਪਕਾ ਦਿੱਤਾ, ਕਿਉਂਕਿ ਲੋਕਾਂ ਨੂੰ ਤਾਂ, ਆਮ ਸੰਗਤ ਨੂੰ ਤਾਂ ਪਤਾ ਹੀ ਨਹੀਂ। ਆਹ ਪਟਿਆਲੇ ਵਾਲੇ ਕੰਜਰਾਂ ਦੇ ਲੋਗੋ ਨੂੰ ਇਹਨਾਂ ਨੇ ਕਾਰ ਸੇਵਾ ਦੇ ਨਾਂ ਤੇ ਗੁੰਮਟਾਂ ਤੇ ਚਿਪਕਾਤਾ, ਰੁਮਾਲਿਆਂ ਤੇ ਚਿਪਕਾਤਾ, ਕਿੱਥੇ ਕਿੱਥੇ ਨਹੀਂ ਚਿਪਕਾਇਆ, ਜੋ ਥੱਲਿਓਂ ਚੌੜਾ ਉੱਤੋਂ ਚੌੜਾ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਇਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ। ਇਹਨੂੰ ਖੰਡਾ ਦੱਸਦੇ ਨੇ, ਪਰ ਇਹ ਖੰਡਾ ਨਹੀਂ ਹੈਗਾ, ਇਹ ਲੋਗੋ ਆ ਪਟਿਆਲੇ ਵਾਲੇ ਕੰਜਰਾਂ ਦਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ ਤੁਹਾਨੂੰ ਦਿਖਾ ਰਹੇ ਹਾਂ, ਦਰਸ਼ਨ ਕਰਾ ਰਹੇ ਹਾਂ, ਜੋ ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਸ ਨੂੰ ਤਾਂ ਚੰਗੀ ਤਰ੍ਹਾਂ ਨਾਲ ਪਤਾ ਜਿਹੜਾ ਅਕਾਲ ਤਖਤ ਦਾ ਅਖੌਤੀ ਜਥੇਦਾਰ ਹੈ ਇਹ, ਕਿਉਂਕਿ ਇਹ ਤਾਂ ਅਨੰਦਪੁਰ ਸਾਹਿਬ ਤੋਂ ਹੀ ਆਇਆ, ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾ ਕੇ, ਉਹੀ ਇਹ ਪਾਪੀ ਆ, ਆਰਐਸ ਦਾ ਏਜੰਟ। ਇਹ ਹੁਣ ਅੱਜ ਕਿਹੜੀਆਂ ਗੱਲਾਂ ਕਰਦੇ ਨੇ, ਕਿਹੜੇ ਕਲਰਾਂ ਦੀਆਂ ਗੱਲਾਂ ਕਰਦੇ ਨੇ ਪਾਪੀ। ਇਹਨਾਂ ਨੇ ਸਾਰਾ ਕੁਝ ਇਤਿਹਾਸ ਨੂੰ ਤਬਾਹ ਕਰ ਦਿੱਤਾ, ਪਰ ਤਬਾਹ ਇਹ ਹੋ ਗਏ ਨੇ, ਇਹ ਬਰਬਾਦ ਹੋ ਗਏ ਨੇ, ਉੱਜੜ ਗਏ ਨੇ ਇਹ, ਕਿਉਂਕਿ ਐਡੇ ਸ਼ਬਦ ਗੰਦੇ ਬੋਲੇ ਜਾਣ, ਬੰਦਾ ਅਣਖ ਨਾਲ ਮਰ ਹੀ ਜਾਂਦਾ, ਖੁਦ ਹੀ ਮਰ ਜਾਂਦਾ ਕਿ ਯਾਰ ਹਰਾਮ ਦਾ। ਬਹੁਤ ਵੱਡੀ ਗੱਲ ਆ। ਇਹਨਾਂ ਨੂੰ ਫੇਰ ਬੋਲਦੇ ਆ ਕਿ ਜੇ ਤੁਸੀਂ ਦੋ ਮਾਂ ਪਿਓ ਦੇ ਹੋ ਤਾਂ ਇਸ ਗੱਲ ਦਾ ਜਵਾਬ ਸੰਗਤ ਨੂੰ ਜ਼ਰੂਰ ਦੇਵੋ ਕਿ ਸਾਡੇ ਦਸਾਂ ਗੁਰੂਆਂ ਚੋਂ ਕਿਹੜੇ ਗੁਰੂ ਦਾ ਖੰਡਾ ਜਿਹੜਾ ਤੁਸੀਂ ਅੱਜ ਥਾਂ ਥਾਂ ਰੁਮਾਲਿਆਂ ਤੇ ਠੋਕਿਆ ਹੋਇਆ, ਗੁੰਮਟਾਂ ਤੇ ਠੋਕਿਆ ਹੋਇਆ, ਆ ਜਿਹੜਾ ਝੰਡਾ ਚੜਿਆ ਹੋਇਆ ਪਟਿਆਲੇ ਵਾਲੇ ਕੰਜਰਾਂ ਦਾ, ਇਹਨੂੰ ਕਿਉਂ ਪ੍ਰਚਲਿਤ ਕੀਤਾ? ਇਹਨੂੰ ਕਿਉਂ ਪ੍ਰਚਲਿਤ ਕੀਤਾ? 1930 ਤੋਂ ਬਾਅਦ ਦੇ ਵਿੱਚ ਗੁਰੂ ਦੀ ਸੰਗਤ ਤੁਹਾਡੇ ਸਾਹਮਣੇ ਲਲਕਾਰ ਕੇ ਇਹ ਕੰਜਰ ਖੁਦ ਬੋਲ ਰਿਹਾ, ਪਰ ਗੁਰੂ ਦੀ ਸੰਗਤ ਵਿਰੋਧ ਕਰੋ। ਹੁਣ ਇਸ ਪਾਪੀ ਨੂੰ ਬੋਲਦੇ ਆ ਜੋ ਆ ਅਕਾਲ ਤਖਤ ਦਾ ਅਖੌਤੀ ਜਥੇਦਾਰ ਆ, ਕਿ ਜਥੇਦਾਰ ਤੂੰ ਬਣਿਆ ਹੋਇਆ, ਇਹਦੇ ਉੱਪਰ ਲਾਈ ਆ ਜੁੱਤੀ, ਜੁੱਤੀ ਤੂੰ ਬੋਲਦਾ ਇਹਨੂੰ ਖੰਡਾ ਪਟਿਆਲੇ ਵਾਲਿਆਂ ਦਾ, ਇਹਦੇ ਉੱਪਰ ਜੁੱਤੀ ਲਾਈ ਆ, ਕੁਛ ਤਾਂ ਬੋਲ, ਥੋੜੀ ਬਹੁਤੀ ਤਾਂ ਸ਼ਰਮ ਖਾ। ਨਿਸ਼ਾਨ ਸਾਹਿਬ ਬਾਰੇ ਬੋਲ, ਇਹ ਜਿਹੜਾ ਲੋਗੋ ਆ, ਲੋਗੋ ਬਾਰੇ ਬੋਲ। ਗੁਰੂਆਂ ਦੇ ਖੰਡੇ ਦੀ ਗੱਲ ਤਾਂ ਕੀ ਕਰਨੀ ਆ ਕੰਜਰਾ, ਨਿਸ਼ਾਨ ਸਾਹਿਬ ਦੀ ਗੱਲ ਤਾਂ ਕੀ ਕਰਨੀ ਆ। ਓਏ ਪਾਪੀਆ, ਤੁਸੀਂ ਤਾਂ ਐਡੇ ਵੱਡੇ ਕਿਰਤ ਘਾਣੋ, ਐਡੇ ਵੱਡੇ ਗਰਕੇ ਹੋਏ ਹੋ, ਮੁਗਲਾਂ ਤੋਂ ਵੱਧ ਕੇ ਵੱਡੇ ਮੁਗਲ ਤੁਸੀਂ ਹੋ ਅੱਜ, ਜਿਨ੍ਹਾਂ ਨੇ ਇਤਿਹਾਸ ਨੂੰ ਤਬਾਹ ਕੀਤਾ, ਮੁਗਲਾਂ ਤੋਂ ਕਿਤੇ ਵੱਧ ਕੇ ਹੋ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਹੀ ਗੁਰਦੁਆਰਿਆਂ ਚੋਂ ਉਤਾਰ ਦਿੱਤਾ। ਤੁਹਾਡਾ ਬੇੜਾ ਬਹਿ ਜੇ, ਤੁਹਾਡਾ ਸੱਤਿਆਨਾਸ਼ ਹੋ ਜੇ ਪਾਪੀਓ, ਤੁਸੀਂ ਗੁਰੂਆਂ ਦਾ ਨਿਸ਼ਾਨ ਸਾਹਿਬ ਹੀ ਉਤਾਰ ਦਿੱਤਾ।
ਅੱਜ ਕੋਈ ਹੈ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਵਿੱਚ ਕੋਈ ਜਿੰਦਾ ਜਾਗਦਾ ਜਿਹੜਾ ਬੋਲੇਗਾ, ਗੱਲ ਕਰੇਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਪਵਿੱਤਰ ਨਿਸ਼ਾਨ ਸਾਹਿਬ ਦੀ? ਕਿਉਂ ਉਤਾਰਿਆ ਸੀ ਅਕਾਲ ਤਖਤ ਸਾਹਿਬ ਤੋਂ? ਆਹ ਤੁਹਾਨੂੰ ਫੋਟੋਆਂ ਦਿਖਾ ਰਹੇ ਆ ਥੱਲੇ ਵੀਡੀਓ ਦੇ ਵਿੱਚ ਵੀ, ਵੀਡੀਓ ਵੀ ਉਸ ਸਮੇਂ ਦੀ ਹੈਗੀ ਆ, ਬਲੈਕ ਐਂਡ ਵਾਈਟ ਥੱਲੇ ਦਿਖਾ ਰਹੇ ਆ ਨਾਲ ਨਾਲ, ਤੇ ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ। ਇਹ ਸਾਡੇ ਗੁਰੂਆਂ ਦਾ ਨਿਸ਼ਾਨ ਸਾਹਿਬ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਪਰ ਇਹਨਾਂ ਨੇ ਤਾਰ ਦਿੱਤਾ। ਨੀਲੇ ਕਲਰ ਦਾ ਸੀ ਪਹਿਲਾਂ, ਇਹਨਾਂ ਨੇ ਕੰਜਰਾਂ ਨੇ ਚਿੱਟੇ ਕਲਰ ਕੀਤੇ, ਚਿੱਟੇ ਕਲਰ ਦੇ ਵਿੱਚ ਲੋਕ ਨਾ ਬੋਲੇ, ਫਿਰ ਬਾਅਦ ਦੇ ਵਿੱਚ ਰਾਏ ਕਰਕੇ ਸਾਰੇ ਕੁੱਤੇ ਇਕੱਠੇ ਹੋ ਕੇ ਗੁਰੂਆਂ ਦੇ ਨਿਸ਼ਾਨ ਸਾਹਿਬ ਨੂੰ ਹੀ ਤਾਰ ਦਿੱਤਾ। ਕਹਿੰਦੇ ਜੀ ਇਹ ਭੜਕਾਉਂਦਾ, ਇਹ ਸ਼ਸਤਰ ਚੱਕਣ ਲਈ ਕਹਿੰਦਾ। ਆਹ ਇੱਕ ਲੋਗੋ ਪਟਿਆਲੇ ਵਾਲਿਆਂ ਦਾ ਲਾ ਦਿੱਤਾ। ਅੱਜ ਲੋਗੋ ਨੂੰ ਲੋਕ ਖੰਡਾ ਦੱਸਦੇ ਨੇ, ਪਰ ਕਿਵੇਂ ਝੂਲਦੇ ਰਹਿਣਗੇ ਪੰਥ ਦੇ ਇਨਸਾਨ? ਕਹਿੰਦੇ ਝੂਲਦੇ ਇਨਸਾਨ ਰਹਿਣ ਪੰਥ ਮਹਾਰਾਜ ਕੇ। ਪੰਥ ਮਹਾਰਾਜ ਦੇ ਤਾਂ ਨਿਸ਼ਾਨ ਸਾਹਿਬ ਤੁਸੀਂ ਉਤਾਰ ਦਿੱਤੇ, ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਚੜਾ ਦਿੱਤੇ, ਉਹਨਾਂ ਨੂੰ ਹੀ ਤੁਸੀਂ ਨਿਸ਼ਾਨ ਸਾਹਿਬ ਬਣਾਈ ਫਿਰਦੇ ਹੋ। ਤੁਹਾਡਾ ਭਲਾ ਕਿਵੇਂ ਹੋਊਗਾ? ਇਹ ਵਿਚਾਰ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।